ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ ਤੇ ਪੰਜਾਬ ਦੇ ਰਹਿਣ ਵਾਲੇ। ਬਹੁਤ ਸਾਰੀਆਂ ਭੈਣਾਂ ਪੁੱਛਦੀਆਂ ਨੇ ਬਾਈ ਇਹ ਪਿੰਡ ਕਿੱਥੇ ਜੀ ਆ, ਪਿੰਡ ਕਿੱਥੇ ਹੈ ਨਾ। ਇਹ ਪਿੰਡ ਬਠਿੰਡੇ ਦੇ ਬਿਲਕੁਲ ਹੀ ਨਾਲ ਆ, ਸੱਤ ਕਿਲੋਮੀਟਰ ਦੂਰੀ ਤੇ ਆ। ਜੇ ਕਿਸੇ ਭੈਣ ਨੇ ਚੱਲ ਕੇ ਵੀ ਆਉਣਾ ਤਾਂ ਬਿਲਕੁਲ ਨੇੜੇ ਆ। ਬਠਿੰਡੇ ਤੋਂ ਬੱਸਾਂ ਵੀ ਆਉਂਦੀਆਂ, ਇੱਥੋਂ ਬੁਢਲਾਡੇ ਵਾਲਾ ਪਿੰਡ ਵੀ ਬਿਲਕੁਲ ਨਾਲ ਆ, ਦਿਉਣ ਪਿੰਡ ਵੀ ਬਿਲਕੁਲ ਨਾਲ ਆ। ਤਾਂ ਤੁਸੀਂ ਆ ਕੇ ਵੀ ਆਪਣੇ ਕੱਪੜੇ ਸਿਲਾਈ ਕਰ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਘਰੇ ਬੈਠ ਕੇ ਸਿੱਖਦੀਆਂ ਉਹਨਾਂ ਵਾਸਤੇ ਵੀ ਬਹੁਤ ਵਧੀਆ ਇਹ ਆਪਸ਼ਨ ਆ ਵੀ ਘਰੇ ਬੈਠ ਕੇ ਸਿੱਖ ਸਕਦੇ ਆ। ਜਿਹੜੀਆਂ ਭੈਣਾਂ ਨੂੰ ਕੋਈ ਦਿੱਕਤ ਆਉਂਦੀ ਹੈ ਸਿੱਖਣ ਦੇ ਵਿੱਚ, ਉਹ ਮੈਨੂੰ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਜਾ ਕੇ ਦੱਸ ਦਿਆ ਕਰੋ ਬਈ ਸਾਨੂੰ ਆਹ ਦਿੱਕਤ ਆਉਂਦੀ ਆ, ਇਸ ਚੀਜ਼ ਦਾ ਹੱਲ ਦੱਸੋ, ਠੀਕ ਆ। ਤੇ ਜਿਹੜੀਆਂ ਭੈਣਾਂ ਨੂੰ ਕਮੈਂਟ ਆਪਣਾ YouTube 'ਤੇ ਸਬਸਕ੍ਰਾਈਬ ਵਗੈਰਾ ਨਹੀਂ ਕਰਨਾ ਆਉਂਦਾ, ਤਾਂ ਉਹ ਤੁਸੀਂ WhatsApp ਦੇ ਨੰਬਰ 'ਤੇ ਜਾ ਕੇ ਹੈਲੋ ਭੇਜ ਦਿਆ ਕਰੋ, ਤਾਂ ਕਿ ਤੁਹਾਡਾ ਨੰਬਰ ਬੀਬੀਆਂ ਭੈਣਾਂ ਵਾਲੇ ਗਰੁੱਪ ਦੇ ਵਿੱਚ ਐਡ ਹੋ ਜਾਊਗਾ। ਤੁਹਾਡੇ ਕੋਲ ਸਿਲਾਈ ਦੀ ਵੀਡੀਓ ਵੀ ਆਉਣ ਲੱਗ ਜੂ, ਕਟਾਈ ਦੀ ਵੀਡੀਓ ਵੀ ਆਉਣ ਲੱਗ ਜੂ, ਠੀਕ ਆ ਜੀ। ਤਾਂ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਕੁੜਤੇ ਪਜਾਮੇ ਦਾ, ਕਿਉਂਕਿ ਕਾਫੀ ਸਾਰੀਆਂ ਭੈਣਾਂ ਕੁੜਤੇ ਮੈਂ ਸਿੱਖਣਾ ਚਾਹੁੰਦੀਆਂ, ਕਾਫੀ ਸਾਰੀਆਂ ਇਕੱਲੇ ਲੇਡੀ ਸੂਟ ਹੀ ਸਿੱਖਦੀਆਂ। ਤਾਂ ਅੱਜ ਜਿਹੜੀ ਆਪਾਂ ਵੀਡੀਓ ਪਾਉਣ ਲੱਗੇ ਕੁੜਤੇ ਪਜਾਮੇ, ਜਮਾਂ ਸਿੰਪਲ ਕੁੜਤਾ ਪਜਾਮਾ ਫੱਟੀ ਵਾਲਾ ਮੂਹਰੋਂ। ਕਈ ਕੁੜਤੇ ਪਜਾਮੇ ਮੂਹਰੋਂ ਵਾਲ ਵਾਲੇ ਹੁੰਦੇ ਜਿਵੇਂ ਪੁਰਾਣੇ ਟਾਈਮ ਦੇ ਸੀਗੇ ਨਾ, ਇਹ ਫੱਟੀ ਵਾਲਾ ਕੁੜਤਾ ਪਜਾਮਾ ਪਰ ਖੁੱਲ੍ਹਾ ਡੁੱਲ੍ਹਾ ਹੈਗਾ, ਜਿਵੇਂ ਤੁਸੀਂ ਨਾਰਮਲ ਬਣਾ ਸਕਦੇ ਹੋ। ਲੰਬਾਈ ਇੱਕ ਵਾਰੀ ਮੈਂ ਤੁਹਾਨੂੰ ਦੱਸ ਦਿਆਂ ਨਾਪ ਇਹਨਾਂ ਕਿੰਨਾ। ਜਿਹੜੀ ਲੰਬਾਈ ਆ ਉਹ ਚਾਲੀ ਆ, ਬਾਂਹ ਪੱਚੀ ਆ, ਤੀਰਾ ਉੱਨੀ ਇੰਚ ਆ, ਕਮਰ ਸਾਢੇ ਚੌਵੀ ਆ, ਹਿੱਪ ਪੌਣੇ ਪੱਚੀ ਆ, ਫਰੰਟ ਸਵਾ ਨੌ ਆ, ਮੋਢਾ ਹੈਗਾ ਵੀਹ ਅਤੇ ਛਾਤੀ ਤੋਂ ਵੀ ਪੌਣੇ ਪੱਚੀ ਆ, ਕੁੜਤਾ ਗੀਜੇ ਦੋ ਆ ਅਤੇ ਜਿਹੜਾ ਕਾਲਰ ਆ ਉਹ ਸੋਲਾਂ, ਕੂਹਣੀ ਚੌਦਾਂ। ਇਸੇ ਤਰ੍ਹਾਂ ਹੀ ਪਜਾਮੇ ਲੰਬਾਈ ਆ ਸਾਢੇ ਚਾਲੀ, ਮੂਹਰੀ ਸਤਾਰਾਂ ਅਤੇ ਪੱਟ ਹੈਗਾ ਸਾਢੇ ਉਨੱਤੀ, ਅਗਲੀ ਝੋਲੀ ਬਾਰਾਂ, ਬੈਕ ਝੋਲੀ ਸਾਢੇ ਚੌਦਾਂ, ਪਜਾਮੇ ਦੇ ਉੱਪਰ ਲਾਸਟਿਕ ਆ, ਠੀਕ ਆ ਜੀ। ਤਾਂ ਵੱਡੇ ਪਣੇ ਦਾ ਕੱਪੜਾ ਡੇਢ ਮੀਟਰ ਪਣੇ ਦਾ ਪ੍ਰੈਸ ਕਰਕੇ ਆਪਣਾ ਵਿਛਾਇਆ ਹੋਇਆ, ਸਾਢੇ ਤਿੰਨ ਮੀਟਰ ਕੱਪੜਾ ਹੈ। ਆਹ ਦੇਖੋ ਕੱਪੜਾ ਮਿਣਨ ਦਾ ਵੀ ਤੁਹਾਨੂੰ ਤਰੀਕਾ ਦੱਸਦਾ, ਕਿਉਂਕਿ ਬਹੁਤ ਸਾਰੀਆਂ ਭੈਣਾਂ ਆਪਣੇ ਨਾਲ ਉਵੇਂ ਦੀਆਂ ਜੁੜੀਆਂ ਹੋਈਆਂ ਜਿਹਨਾਂ ਨੇ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ। ਆਹ ਜਿਹੜਾ ਫੀਤਾ ਹੁੰਦਾ ਆਪਣੇ ਡੇਢ ਮੀਟਰ ਦਾ ਹੁੰਦਾ ਪੂਰਾ, ਇੱਥੇ ਤਿੰਨ ਮੀਟਰ ਹੋ ਗਿਆ ਨਾ, ਨੇੜੇ ਕਰਕੇ ਦਿਖਾਓ ਕੈਮਰਾ। ਹਾਂ ਆਹ ਦੇਖੋ ਇੱਥੇ ਤਿੰਨ ਮੀਟਰ ਹੋ ਗਿਆ। ਇਸ ਤੋਂ ਬਾਅਦ ਵਾਲਾ ਆਪਾਂ ਮਿਣ ਲੈਣਾ ਜੀ ਐਂ, ਇਹ ਹੈਗਾ ਤਿੰਨ ਛੱਤੀ, ਯਾਨੀ ਕਿ ਸਾਢੇ ਤਿੰਨ ਮੀਟਰ ਕੱਪੜਾ ਸੀਗਾ, ਹੁਣ ਇਹ ਸੁੰਗੜ ਕੇ ਤਿੰਨ ਛੱਤੀ ਰਹਿ ਗਿਆ। ਸਕੇਲ ਫੱਟੀ ਮੈਂ ਲਾ ਲਈ ਸੀ, ਪੌਣਾ ਇੰਚ ਡਾਊਨ ਕਰਤਾ। ਉਹ ਵੀ ਭਾਵੇਂ ਲੇਡੀਜ਼ ਪਲਾਜੋ ਆ ਭਾਵੇਂ ਜੈਂਟਸ ਪਜਾਮਾ, ਤੁਸੀਂ ਪੌਣਾ ਇੰਚ ਡਾਊਨ ਕਰ ਦੇਣਾ। ਜਿਹੜੀਆਂ ਭੈਣਾਂ ਨੂੰ ਪਲਾਜੋ ਦਾ ਨਾਪ ਨਹੀਂ ਲੈਣਾ ਆਉਂਦਾ ਕੱਪੜਿਆਂ ਤੋਂ ਹਨਾ ਵੀ ਕਿਵੇਂ ਨਾਪ ਲੈਣਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ, ਤਾਂ ਕਿ ਮੈਂ ਤੁਹਾਨੂੰ ਪਲਾਜੋ ਪੁਰਾਣਾ ਉਹਦਾ ਨਾਪ ਲੈਣਾ ਦੱਸੂ ਵੀ ਕਿਵੇਂ ਲੈਣਾ ਆਪਣੇ ਨਾਪ ਹਨਾ। ਤਾਂ ਆਜੋ ਆਪਾਂ ਕਰਦੇ ਹਾਂ ਸ਼ੁਰੂ ਕਟਾਈ।
ਕਿਸੇ ਵੀ ਚੀਜ਼ ਦੀ ਨਾ ਸਮਝ ਲੱਗੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ। ਇਹ ਆਹ ਦੋ ਇੰਚ ਆਪਾਂ ਇੱਥੋਂ ਛੱਡਤਾ, ਭਾਵੇਂ ਤੁਸੀਂ ਨਾਲਾ ਪਾਉਣਾ ਜਾਂ ਲਾਸਟਿਕ, ਦੋ ਇੰਚ ਆਪਾਂ ਨੇ ਇੱਥੋਂ ਛੱਡ ਦੇਣਾ। ਇਸ ਤੋਂ ਬਾਅਦ ਜਿੰਨੀ ਵੀ ਲੰਬਾਈ ਹੈਗੀ ਆ, ਮੰਨ ਕੇ ਚੱਲੋ ਇਹਦੀ ਲੰਬਾਈ ਸਾਢੇ ਚਾਲੀ ਆ ਤਿਆਰ, ਹਨਾ, ਤਾਂ ਜੇ ਆਪਾਂ ਤਰਪਾਈ ਕਰਨੀ ਆ ਤਾਂ ਢਾਈ ਇੰਚ ਵੱਧ, ਜੇ ਸਿਲਾਈ ਲਾਉਣੀ ਆ ਤਾਂ ਦੋ ਇੰਚ। ਹੁਣ ਆਪਾਂ ਕੱਪੜਾ ਆਉਣ ਜਾਣ ਵਾਲਾ ਨੇ ਤਰਪਾਈ ਕਰਾਂਗੇ ਸਾਢੇ ਚਾਲੀ ਤੇ ਦੋ ਸਾਢੇ ਬਿਆਲੀ ਤੇ ਇੱਕ ਤਰਤਾਲੀ, ਢਾਈ ਇੰਚ ਵੱਧ ਰੱਖਣਾ ਆਪਾਂ ਨੇ ਕੱਪੜਾ। ਜਿਵੇਂ ਝੋਲੀ ਰੱਖਣੀ ਆ ਤੁਸੀਂ ਬਾਰਾਂ ਇੰਚ ਆ ਝੋਲੀ ਤਿਆਰ, ਹਨਾ, ਇਹਨਾਂ ਦੀ ਕੱਪੜਿਆਂ ਤੋਂ ਨਾਪ ਆਇਆ ਹੋਇਆ ਇਹਨਾਂ ਦਾ, ਤਾਂ ਤੁਸੀਂ ਇੱਥੋਂ ਲਗਭਗ ਤੇਰਾਂ ਸਵਾ ਤੇਰਾਂ ਰੱਖ ਲੈਣਾ ਗਾ। ਜੇ ਤੁਸੀਂ ਬਾਰਾਂ ਝੋਲੀ ਰੱਖਣੀ ਆ ਤਾਂ ਤੇਰਾਂ ਸਵਾ ਤੇਰਾਂ ਇਹਨੂੰ ਰੱਖ ਲੈਣਾ। ਇਸ ਤੋਂ ਇਸ ਨਿਸ਼ਾਨ ਤੋਂ ਨਹੀਂ ਧਿਆਨ ਰੱਖਣਾ, ਇਸ ਨਿਸ਼ਾਨ ਤੋਂ। ਇਸੇ ਤਰ੍ਹਾਂ ਹੀ ਲੇਡੀਜ਼ ਝੋਲੀ ਰੱਖਣੀ ਆ ਜੇ ਤੁਸੀਂ ਤੇਰਾਂ ਬਾਰਾਂ ਤਾਂ ਇੱਥੋਂ ਤੇਰਾਂ ਸਵਾ ਤੇਰਾਂ ਰੱਖ ਲਿਆ ਕਰੋ, ਬਿਲਕੁਲ ਸਹੀ ਆਊਗੀ। ਹੁਣ ਆਪਾਂ ਸਾਰੇ ਨਿਸ਼ਾਨ ਮੈਂ ਤੁਹਾਨੂੰ ਚੱਕ ਕੇ ਦਿਖਾ ਦੂੰ ਫੱਟੀ ਦੇ ਨਾਲ। ਆਹ ਦੋਨੇ ਫੱਟੀਆਂ ਘਰੇ ਲਿਆ ਕੇ ਰੱਖਣੀਆਂ, ਠੀਕ ਆ। ਜਿਹੜੀਆਂ ਭੈਣਾਂ ਕੱਟਣਾ ਜਾਣਦੀਆਂ ਨੇ ਉਹਨਾਂ ਨੂੰ ਫੱਟੀ ਜ਼ਰੂਰੀ ਆ, ਕਾਨ ਵਗੈਰਾ ਕੱਢਣ ਵਾਸਤੇ ਵੀ ਤੇ ਕੋਈ ਵੀ ਨਿਸ਼ਾਨ ਲਾਉਣ ਵਾਸਤੇ ਵੀ। ਆਹ ਫੱਟੀ ਆਪਾਂ ਨੂੰ ਲਾਜ਼ਮੀ ਜ਼ਰੂਰੀ ਆ। ਆਹ ਠੀਕ ਆ, ਬਿਲਕੁਲ ਸਿੱਧਾ ਨਿਸ਼ਾਨ ਹੋ ਗਿਆ ਨਾ। ਇਸੇ ਤਰ੍ਹਾਂ ਹੀ ਆਹ ਤਿਆਰ ਵਾਲਾ ਹੋ ਗਿਆ ਨਿਸ਼ਾਨ ਆਪਣਾ, ਬਿਲਕੁਲ ਸਿੱਧਾ ਲਾਵਾਂਗੇ ਆਪਾਂ ਇੱਥੋਂ ਇਹ ਇਸ ਤਰ੍ਹਾਂ, ਠੀਕ ਆ ਜੀ। ਇਸ ਤੋਂ ਬਾਅਦ ਆਹ ਵਾਲਾ ਨਿਸ਼ਾਨ ਹੋ ਗਿਆ, ਬਿਲਕੁਲ ਸਿੱਧਾ ਹੋ ਗਿਆ ਨਾ ਨਿਸ਼ਾਨ। ਹੁਣ ਇਧਰੋਂ ਆਪਾਂ ਨੇ ਕੰਨੀ ਛੱਡ ਹੀ ਦੇਣੀ ਹੈ ਅੱਧਾ ਇੰਚ। ਪੱਟ ਕਿੰਨਾ ਗਾ? ਸਾਢੇ ਚੌਦਾਂ, ਯਾਨੀ ਕਿ ਉਨੱਤੀ ਇੰਚ। ਇੱਥੋਂ ਆਪਾਂ ਨੇ ਸਾਢੇ ਚੌਦਾਂ ਤੋਂ ਇੱਕ ਸੂਤ ਘੱਟ ਰੱਖ ਲਿਆ, ਕਿਉਂਕਿ ਸਾਢੇ ਉਨੱਤੀ ਪੱਟ ਆ, ਬੈਕ ਤੋਂ ਆਪਾਂ ਵੱਧ ਕਰ ਦਿਆਂਗੇ। ਆਹ ਇੱਥੋਂ ਆਪਾਂ ਨੇ ਦੋ ਇੰਚ ਘੱਟ ਕਰ ਲੈਣਾ, ਪੱਟ ਤੋਂ ਦੋ ਇੰਚ ਘੱਟ। ਰਹਿੰਦਾ ਕੱਪੜਾ ਕਿੰਨਾ ਬਚ ਗਿਆ? ਸਵਾ ਬਾਰਾਂ। ਇੱਥੋਂ ਵੀ ਆਪਾਂ ਸਵਾ ਬਾਰਾਂ ਰੱਖਾਂਗੇ, ਠੀਕ ਆ। ਇਸ ਤੋਂ ਬਾਅਦ ਇੱਥੋਂ ਵੀ ਆਪਾਂ ਸਵਾ ਬਾਰਾਂ ਜਾਂ ਸਾਢੇ ਬਾਰਾਂ ਰੱਖ ਕੇ ਉਹਦਾ ਅੱਧ ਕਰ ਲੈਣਾ। ਸਾਢੇ ਬਾਰਾਂ ਰੱਖਿਆ ਮੈਂ, ਇਹਦਾ ਅੱਧ ਕਿੰਨਾ ਹੋ ਗਿਆ? ਸਵਾ ਛੇ। ਤਾਂ ਮੂਹਰੀ ਕਿੰਨੀ ਆ? ਸਤਾਰਾਂ। ਇੱਥੋਂ ਸਤਾਰਾਂ ਦਾ ਅੱਧ ਕਰ ਲੈਣਾ, ਅੱਧਾ ਕੱਪੜਾ ਉੱਧਰ, ਅੱਧਾ ਕੱਪੜਾ ਉੱਧਰ। ਸੇਮ ਲੇਡੀ ਪਲਾਜੋ ਦੀ ਤੁਸੀਂ ਕਾਟ ਕੱਟ ਸਕਦੇ ਹੋ। ਜਿਹੜੀਆਂ ਭੈਣਾਂ ਨੂੰ ਨਾਪ ਨਹੀਂ ਲੈਣਾ ਆਉਂਦਾ ਲੇਡੀ ਪਲਾਜੋ ਦਾ, ਉਹ ਮੈਨੂੰ ਜ਼ਰੂਰ ਦੱਸਣ, ਤਾਂ ਕਿ ਮੈਂ ਕੱਲ੍ਹ ਨੂੰ ਤੁਹਾਨੂੰ ਉਸ ਲੇਡੀ ਪਲਾਜੋ ਦਾ ਨਾਪ ਲੈ ਕੇ WhatsApp ਅਬ ਦੂਜਾ ਆਪਣਾ ਵੀਡੀਓ ਬਣਾ ਕੇ ਅਪਲੋਡ ਕਰ ਦੂੰਗਾ, ਹਨਾ। ਆਹ ਆਹ ਨਿਸ਼ਾਨ ਬਿਲਕੁਲ ਸਿੱਧਾ ਹੀ ਲਾਉਣਾ ਜਮਾ ਬਿਲਕੁਲ। ਤੇ ਇੱਥੇ ਆਪਾਂ ਨੇ ਡੂੰਘਾ ਨਹੀਂ ਲੈ ਕੇ ਜਾਣਾ, ਤਿਰਛੀ ਤਿਰਛੀ ਗੋਲਾਈ ਰੱਖਣੀ, ਆਹ ਧਿਆਨ ਰੱਖਣਾ। ਇਸ ਤੋਂ ਬਾਅਦ ਇੱਧਰ ਧਿਆਨ ਦਿਓ, ਹਾਂ ਇੱਥੋਂ ਹਲਕਾ ਜਿਹਾ ਬਾਹਰ ਨੂੰ ਰੱਖਣਾ ਤੁਹਾਡੇ ਵਾਲੇ ਪਾਸੋਂ, ਤੇ ਇੱਥੋਂ ਫੱਟੀ ਸ਼ੁਰੂ ਕਰਨੀ ਆਪਾਂ। ਸਾਰੀ ਫੱਟੀ ਨਹੀਂ ਲਾਉਣੀ ਇੱਕਦਮ ਹੀ, ਇਹ ਚੀਜ਼ ਦਾ ਲਾਜ਼ਮੀ ਧਿਆਨ। ਇੱਥੇ ਲਿਆ ਕੇ ਰੋਕ ਕੇ ਫੱਟੀ ਨੂੰ ਉੱਪਰ ਨੂੰ ਲੈ ਜਾਣਾ, ਇਹ ਇਸ ਤਰ੍ਹਾਂ, ਠੀਕ ਆ। ਹਾਂ ਇਹਦਾ ਜੇ ਆਪਾਂ ਸਾਰੀ ਫੱਟੀ ਲਾ ਦੇਣੀ ਤਾਂ ਪਜਾਮਾ ਤੁਹਾਡਾ ਅੰਦਰ ਨੂੰ ਖਿੱਚ ਮਾਰਨ ਲੱਗ ਜਾਊਗਾ। ਇਸੇ ਤਰ੍ਹਾਂ ਹੀ ਫੱਟੀ ਦਾ ਦੂਜਾ ਪਾਸਾ ਘੁਮਾ ਲੈਣਾ, ਇਹ ਐਵੇਂ ਕਰਕੇ। ਇੱਥੋਂ ਵੀ ਫੱਟੀ ਮਾੜੀ ਜਿਹੀ ਬਾਹਰ ਨੂੰ ਰੱਖਣੀ ਮੇਰੇ ਕੰਨੀ ਨੂੰ, ਫੱਟੀ ਨੂੰ ਉੱਪਰ ਨੂੰ ਕੀਤਾ, ਇਹ ਇਸ ਤਰ੍ਹਾਂ।
ਲਓ ਜੀ, ਹੁਣ ਮੈਂ ਤੁਹਾਨੂੰ ਝੋਲੀ ਮਿਣ ਕੇ ਦਿਖਾਉਣਾ ਵੀ ਅਗਲੀ ਕਿੰਨੀ ਰਹੂਗੀ। ਪਹਿਲਾਂ ਝੋਲੀ ਮਿਣੀ ਜਾ ਸਕਦੀ ਆ ਜੇ ਤੁਸੀਂ ਮਿਣਨਾ ਚਾਹੋਗੇ ਤਾਂ। ਆਹ ਦੇਖੋ ਇੱਥੋਂ ਕਿੰਨੀ ਆ, ਸਾਢੇ ਚੌਦਾਂ, ਆਪਾਂ ਨੂੰ ਕਿੰਨੀ ਚਾਹੀਦੀ ਹੈ? ਸਾਢੇ ਬਾਰਾਂ, ਸਵਾ ਬਾਰਾਂ ਹੈ ਨਾ। ਇਹ ਸਵਾ ਚੌਦਾਂ ਪੁਆਇੰਟ ਇੱਕ ਆ, ਤਾਂ ਝੋਲੀ ਬਿਲਕੁਲ ਸਹੀ ਆਊਗੀ। ਮਾੜਾ ਮੋਟਾ ਸੂਤ ਭਰ ਵੱਧ ਵੀ ਚੱਲ ਜਾਂਦੀ ਹੁੰਦੀ ਹੈ, ਘੱਟ ਵੀ ਚੱਲ ਜਾਂਦੀ, ਐਡੀ ਕੋਈ ਦਿੱਕਤ ਨਹੀਂ ਹੁੰਦੀ ਗੀ। ਬਸ ਮੈਨੇ ਲਾਜ਼ਮੀ ਲਿਆ ਕਰੋ, ਜੇ ਆਹ ਨਿਸ਼ਾਨ ਲੱਗ ਗਿਆ ਥੋੜ੍ਹਾ ਗਲਤ ਤਾਂ ਤੁਹਾਡੀ ਝੋਲੀ ਆਟੋਮੈਟਿਕ ਗਲਤ ਹੋ ਜਾਊ। ਬਸ ਇਹ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਲਓ ਜੀ, ਹੁਣ ਆਪਾਂ ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਕੱਟਾਂਗੇ। ਸਮਝ ਲੱਗਦੀ ਹੈ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ, ਜੇ ਨਹੀਂ ਲੱਗਦੀ ਤਾਂ ਸੰਗਣਾ ਨਹੀਂ ਕਿਸੇ ਭੈਣ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ, ਜਾਂ ਨੀਚੇ WhatsApp number ਲਿਖਿਆ ਹੁੰਦਾ ਉਹਦੇ ਉੱਪਰ ਬੋਲ ਕੇ ਭੇਜਿਆ ਕਰੋ, ਬਾਈ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਲੱਗੀ, ਹੈ ਨਾ। ਨਾਲ ਤਾਂ ਤੁਹਾਡਾ ਨੰਬਰ ਗਰੁੱਪ ਦੇ ਵਿੱਚ ਐਡ ਹੋ ਜਾਊਗਾ ਅਤੇ ਨਾਲ ਹੀ ਤੁਹਾਨੂੰ WhatsApp ਦੇ ਉੱਪਰ ਹੀ ਜਵਾਬ ਭੇਜਿਆ ਜਾਊਗਾ। ਇੱਥੋਂ ਆਪਾਂ ਨੇ ਬਾਹਰ ਨੂੰ ਰੱਖਣਾ ਗਾ ਹਲਕਾ ਜਿਹਾ ਇਸ ਤਰ੍ਹਾਂ, ਠੀਕ ਆ। ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਆਪਾਂ ਨੇ ਕੱਟਣਾ। ਆਹ ਪਾਸਾ ਹੁਣ ਆਪਾਂ ਨੇ ਇੱਧਰ ਘੁਮਾ ਲੈਣਾ ਇਹ ਇਸ ਤਰ੍ਹਾਂ, ਠੀਕ ਆ। ਇੱਧਰੋਂ ਸਭ ਤੋਂ ਪਹਿਲਾਂ ਆਪਾਂ ਉੱਧਰ ਵੇਖਣਾ ਵੀ ਆਪਣਾ ਘੇਰ ਨਿਕਲਦਾ, ਨਹੀਂ ਤਾਂ ਫਿਰ ਆਪਾਂ ਨੂੰ ਇੱਧਰ ਕਲੱਚ ਚੜਾਉਣਾ ਪੈਂਦਾ ਪਜਾਮੇ ਦੇ ਵਿੱਚ। ਇਹ ਚੀਜ਼ ਦਾ ਧਿਆਨ ਰੱਖਣਾ ਲਾਜ਼ਮੀ। ਆ ਇੱਥੋਂ ਜਦੋਂ ਆਪਾਂ ਮਾੜਾ ਮਾੜਾ ਕੱਪੜਾ ਵੀ ਕਿਰਸ ਨਾਲ ਵਰਤਣਾ ਹੁੰਦਾ ਇੱਥੋਂ ਆਹ ਚੀਜ਼ ਤੋਂ, ਠੀਕ ਆ, ਇਸ ਤਰ੍ਹਾਂ। ਹੁਣ ਆਪਾਂ ਇੱਕ ਵਾਰੀ ਨਿਸ਼ਾਨ ਲਾ ਕੇ ਉੱਧਰ ਕੱਪੜਾ ਮਿਣ ਲਾਂਗੇ ਵੀ ਕਿੰਨਾ ਰਹਿ ਰਿਹਾ ਆਪਣੇ ਕੋਲ। ਬੈਕ ਤੋਂ ਆਪਾਂ ਤਿੰਨ ਇੰਚ ਚੱਕਾਂਗੇ, ਇੱਧਰੋਂ ਪੌਣੇ ਦੋ, ਕਿਉਂਕਿ ਭਾਰੇ ਆ ਥੋੜ੍ਹੇ ਜਿਹੇ ਇਹ ਬੰਦੇ, ਠੀਕ ਆ। ਇੱਥੋਂ ਆਪਾਂ ਪੌਣੇ ਦੋ ਰੱਖਾਂਗੇ ਇਸ ਤਰ੍ਹਾਂ। ਜੇ ਤੁਹਾਨੂੰ ਐਂ ਲੱਗਦਾ ਵੀ ਜ਼ਿਆਦਾ ਨਾਪ ਭਾਰਾ ਤਾਂ ਦੋ ਸਵਾ ਦੋ ਤੱਕ ਵੀ ਆਪਾਂ ਲਿਜਾ ਸਕਦੇ ਹੁੰਦੇ ਹਾਂ। ਜਿਵੇਂ ਜਿਵੇਂ ਨਾਪ ਵੱਧਦਾ ਜਾਂਦਾ ਨਾ ਉਵੇਂ ਉਵੇਂ ਆਪਾਂ ਇਹ ਜਿਵੇਂ ਇੱਥੋਂ ਤਿੰਨ ਰੱਖਦੇ ਹਾਂ, ਕਈ ਭਰਾਵਾਂ ਦੇ ਜਾਂ ਭੈਣਾਂ ਦੇ ਚਾਰ ਇੰਚ ਵੀ ਆਪਾਂ ਨੂੰ ਰੱਖਣਾ ਪੈਂਦਾ। ਉਹਦੇ ਨਾਲ ਕੀ ਆ, ਬੈਕ ਝੋਲੀ ਵੱਡੀ ਵਧਾ ਸਕਦੇ ਆਪਾਂ ਜਿੰਨੀ ਮਰਜ਼ੀ। ਤਾਂ ਇੱਥੋਂ ਆਪਾਂ ਰੱਖਾਂਗੇ ਡੇਢ ਪੁਆਇੰਟ ਇੱਕ। ਹੁਣ ਆਪਾਂ ਉੱਧਰ ਮਿਣਾਂਗੇ ਕੱਪੜਾ ਆਪਾਂ ਨੂੰ ਕਿੰਨਾ ਚਾਹੀਦਾ ਗਾ, ਸਾਢੇ ਚੌਵੀ, ਸਾਢੇ ਪੱਚੀ। ਦੇਖੋ
ਸਹੀ ਹੈ।
ਸਹੀ ਆ ਰਿਹਾ ਨਾ? ਬਿਲਕੁਲ ਸਹੀ ਆ ਰਿਹਾ ਹੈਗਾ। ਤਾਂ ਇਸ ਤਰ੍ਹਾਂ ਮਿਣ ਲੈਣਾ ਕੱਟਣ ਤੋਂ ਪਹਿਲਾਂ, ਬਾਅਦ ਦੇ ਵਿੱਚ ਨਹੀਂ ਕੁਛ ਬਣਦਾ। ਅਤੇ ਜਿਹੜਾ ਆਹ ਵਾਲਾ ਗੈਪ ਹੁੰਦਾ ਆਪਣਾ, ਇਹ ਸਾਰੀਆਂ ਭੈਣਾਂ ਦੇ ਬੰਦਿਆਂ ਦੇ ਦੋ ਇੰਚ ਹੀ ਹੁੰਦਾ ਇੱਥੋਂ, ਆਹ ਜਿਹੜਾ ਮਾਰਜਨ ਹੁੰਦਾ ਦੋ ਇੰਚ। ਇਹ ਚੀਜ਼ਾਂ ਨੂੰ ਤੁਸੀਂ ਯਾਦ ਰੱਖਣਾ ਹੈਗਾ, ਨਿੱਕੀਆਂ ਨਿੱਕੀਆਂ ਚੀਜ਼ਾਂ ਯਾਦ ਰੱਖਿਆ ਕਰੋ। ਇੱਥੋਂ ਆਹ ਚੀਜ਼ ਨੂੰ ਆਪਾਂ ਪਹਿਲਾਂ ਐਂ ਲਾਉਣਾ ਨਿਸ਼ਾਨ, ਠੀਕ ਹੈ, ਇਸ ਤਰ੍ਹਾਂ। ਲੇਡੀਜ਼ ਪਲਾਜੋ ਦੇ ਵੀ ਅਤੇ ਬੰਦਿਆਂ ਵਾਲੇ ਪਜਾਮੇ ਦੇ ਵੀ ਇਸ ਤਰ੍ਹਾਂ ਹੀ ਰੱਖਣਾ।
ਠੀਕ। ਆਹ ਵਾਲਾ ਇੱਥੋਂ ਹੁਣ ਆਪਾਂ ਨੇ ਹਲਕਾ ਜਿਹਾ ਬਾਹਰ ਨੂੰ ਰੱਖਣਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ, ਛੋਟੇ ਪੱਲਿਆਂ ਦੇ ਐਵੇਂ ਵੱਡਿਆਂ ਦੇ ਹਲਕਾ ਜਿਹਾ ਬਾਹਰ ਨੂੰ। ਆਹ ਨਿਸ਼ਾਨ ਨੂੰ ਤੁਸੀਂ ਹਲਕਾ ਜਿਹਾ ਡਾਊਨ ਰੱਖਣਾ ਇੱਥੋਂ, ਇਹ ਇਸ ਤਰ੍ਹਾਂ, ਠੀਕ ਆ, ਥੱਲੇ ਨੂੰ ਰੱਖਣਾ ਇਹਨੂੰ ਬਿਲਕੁਲ ਸਿੱਧਾ। ਇਹ ਇੱਥੋਂ ਇੱਥੋਂ ਆਪਾਂ ਪੌਣੇ ਦੋ ਇੰਚ ਚੱਕੇ ਨਾ, ਇਸ ਨਿਸ਼ਾਨ ਨੂੰ ਇਸ ਨਿਸ਼ਾਨ ਦੇ ਨਾਲ ਐਵੇਂ ਮਿਲਾ ਲੈਣਾ। ਇਹ ਇੱਥੋਂ ਦੇਖੋ, ਠੀਕ ਆ। ਇਸੇ ਤਰ੍ਹਾਂ ਆਹ ਨਿਸ਼ਾਨ ਦੇ ਨਾਲ ਐਵੇਂ ਮਿਲਾ ਲੈਣਾ, ਠੀਕ ਆ ਜੀ। ਹੁਣ ਜਿਹੜੀ ਆਪਾਂ ਗੋਲਾਈ ਦੇਣੀ ਆ ਉਹ ਹਲਕੀ ਹਲਕੀ ਦੇਣੀ ਆ, ਡੂੰਘਾ ਨਹੀਂ ਲੈ ਕੇ ਇਹਨਾਂ ਨੂੰ। ਜੇ ਡੂੰਘਾ ਲੈ ਕੇ ਜਾਵਾਂਗੇ ਫਿਰ ਪਲਾਜੋ ਜਿਹੜਾ ਜਾਂ ਪਜਾਮਾ ਆਪਣਾ ਉਹ ਅੰਦਰ ਨੂੰ ਚੜੂਗਾ, ਇਹ ਚੀਜ਼ ਦੀ ਦਿੱਕਤ ਆਊਗੀ। ਘੱਟ ਤੋਂ ਘੱਟ ਆਪਾਂ ਨੇ ਗੋਲਾਈ ਦੇਣੀ ਆ, ਘੱਟ ਤੋਂ ਘੱਟ। ਜੇ ਕਿਸੇ ਭੈਣ ਦਾ ਇੰਨਾ ਕੁ ਨਾਪ ਹੈਗਾ, ਤੁਸੀਂ ਇਸ ਪਜਾਮੇ ਨੂੰ ਦੇਖ ਕੇ ਆਪਦਾ ਪਲਾਜੋ ਕੱਟ ਸਕਦੇ ਹੋ। ਬਾਕੀ ਲੱਕ ਲਾਜ਼ਮੀ ਮਿਣ ਕੇ ਭੇਜਿਆ ਕਰੋ, ਜਦੋਂ ਤੁਸੀਂ ਮੈਨੂੰ ਨਾਪ ਭੇਜ ਦਿਓ ਨਾ, ਲੱਕ ਤੋਂ ਨਹੀਂ ਤੋਂ ਹੇਠਾਂ ਜਿੱਥੇ ਆਪਾਂ ਪਜਾਮਾ ਖੜਦਾ ਗਾ ਕੱਸ ਕੇ ਮਿਣਿਆ ਕਰੋ ਉਹ ਚੀਜ਼, ਤਾਂ ਕਿ ਮੈਨੂੰ ਪਤਾ ਲੱਗ ਜੇ ਵੀ ਭਾਰਾ ਕਿੰਨਾ ਗਾ, ਹਨਾ, ਬੀਬੀ ਆ ਜਾਂ ਕੋਈ ਭਰਾ ਗਾ। ਕੰਨੀ ਦੇ ਬਿਲਕੁਲ ਨਾਲ ਨਾਲ ਦੀ ਇੱਥੇ ਆਪਾਂ ਚੁੰਝ ਨਹੀਂ ਮੰਨਦੇ ਨਹੀਂ, ਕਈ ਵਾਰੀ ਕੀ ਹੁੰਦਾ ਨੋਕ ਜਿਹੀ ਬਣ ਜਾਂਦੀ ਨਾ, ਉਹ ਫਿਰ ਸਿਲਾਈ ਕਰਨ ਵੇਲੇ ਤੰਗ ਕਰਦੀ ਹੈ। ਬਿਲਕੁਲ ਸਿੱਧਾ। ਹਾਂ, ਆਹ ਵਾਲੀਆਂ ਦੋ ਲੀਰਾਂ ਆਪਾਂ ਨੇ ਰੱਖ ਲੈਣੀਆਂ ਇਸ ਤਰ੍ਹਾਂ। ਲਓ ਜੀ, ਠੀਕ ਆ। ਇੱਥੋਂ ਇਹਨੂੰ ਫੋਲਡ ਕਰਕੇ ਦੇਖ ਲੈਣਾ ਆਪਾਂ ਵੀ ਕਿੰਨਾ ਵਾਧਾ ਘਟਦਾ ਆਪਣਾ ਇਸ ਤਰ੍ਹਾਂ। ਹੁਣ ਆਪਾਂ ਨੇ ਕੀ ਕਰਨਾ, ਇੱਥੋਂ ਸਿੰਗਲ ਲੜ ਚੱਕਾਂਗੇ, ਇੱਥੇ ਨੰਬਰ ਪਾਵਾਂਗੇ ਨਾ ਜਿਹੜਾ ਇਹਦਾ ਪਜਾਮੇ ਦਾ ਨੰਬਰ ਪਾਉਣਾ ਆਪਾਂ ਨੇ, ਟੇਪ ਲਾ ਕੇ। ਆਪਾਂ ਕੱਪੜੇ ਦੇ ਉੱਪਰ ਪੈਨ ਨਹੀਂ ਚਲਾਉਣਾ, ਕਈ ਵਾਰੀ ਕੱਪੜੇ ਅਗਲੇ ਨੇ ਪਾ ਕੇ ਜਾਣੇ ਹੁੰਦੇ ਨਾ, ਫਿਰ ਬੁਰਾ ਲੱਗਦਾ। ਇਸ ਜਗ੍ਹਾ 'ਤੇ ਆਪਾਂ ਲਿਖਾਂਗੇ ਨੰਬਰ ਹੈਗਾ ਉੱਨੀ ਜ਼ੀਰੋ ਅੱਠ, ਹਾਂ ਠੀਕ ਹੈ ਨਾ। ਜਿੱਥੇ ਹੁਣ ਆਪਣੀ ਚਿੜੀ ਆਊਗੀ ਇਸ ਥਾਂ 'ਤੇ ਤੁਸੀਂ ਲਿਖ ਸਕਦੇ ਹੋ ਇੱਥੇ ਜਿਵੇਂ ਲਾਸਟਿਕ ਹੈ ਨਾ, ਕੱਲੀ ਲਾਸਟਿਕ ਪਾਉਣੀ ਇਹਨਾਂ ਦੀ। ਕਮਰ ਹੋਊਗੀ ਲਗਭਗ ਇਹਨਾਂ ਦੀ ਛੱਤੀ ਕੁ ਇੰਚ ਅਤੇ ਪਜਾਮੇ ਥੱਲੇ ਤਰਪਾਈ ਆ, ਇੱਥੇ ਵੀ ਆਪਾਂ ਪੁੱਠੇ ਪਾਸੇ ਲਿਖ ਸਕਦੇ ਹਾਂ ਤਰਪਾਈ ਸਾਢੇ ਚਾਲੀ ਇੰਚ, ਠੀਕ ਆ। ਪਜਾਮਾ ਆਪਣਾ ਕੱਟਿਆ ਗਿਆ ਨਾ, ਇਸੇ ਨਾਲੋਂ ਹੀ ਕੁੜਤਾ ਨਿਕਲੂਗਾ ਆਪਣੀ।
ਯਾਦ ਰੱਖਣਾ, ਜੇ ਨਾਪ ਜ਼ਿਆਦਾ ਭਾਰੀ ਹੋਈ ਨਾ ਫਿਰ ਇਹ ਕਾਟ ਤੁਸੀਂ ਨਹੀਂ ਕੱਟ ਸਕਦੇ, ਫਿਰ ਹੋਰ ਕਾਟਾ ਮੈਂ ਤੁਹਾਨੂੰ ਦੱਸਦਾ ਹੁੰਦਾ ਉਹ ਵਰਤਿਆ ਕਰੋ। ਸਭ ਤੋਂ ਪਹਿਲਾਂ ਵਿਉਂਤਣਾ ਹੁੰਦਾ ਕੱਪੜੇ ਨੂੰ, ਇਹ ਨਹੀਂ ਹੈ ਆਪਾਂ ਪਹਿਲਾਂ ਕੱਟਣ ਲੱਗ ਗਏ ਤੇ ਬਾਅਦ 'ਚ ਹਨਾ ਮੱਥਾ ਫੜ ਕੇ ਬਹਿ ਗਏ। ਪਹਿਲਾਂ ਵਿਉਂਤ ਕੇ ਫਿਰ ਉਸ ਤੋਂ ਬਾਅਦ ਕੱਟਣਾ ਸ਼ੁਰੂ ਕਰਿਆ ਕਰੋ। ਜਿਹੜੀ ਲੰਬਾਈ ਆ ਕੁੜਤੇ ਦੀ ਉਹ ਚਾਲੀ ਇੰਚ ਆ, ਆਪਾਂ ਡੇਢ ਇੰਚ ਵੱਧ ਰੱਖਾਂਗੇ। ਜਿੰਨੀ ਲੰਬਾਈ ਨਾ ਉਸ ਤੋਂ ਡੇਢ ਇੰਚ ਵੱਧ, ਚਾਲੀ, ਇਕਤਾਲੀ, ਸਾਢੇ ਇਕਤਾਲੀ। ਨਹੀਂ ਆ ਲਓ, ਇੱਥੋਂ ਆਪਾਂ ਰੱਖਾਂਗੇ ਸਾਢੇ ਇਕਤਾਲੀ ਇੰਚ, ਠੀਕ ਆ। ਹਾਂ, ਸਾਢੇ ਇਕਤਾਲੀ ਇੰਚ ਰੱਖ ਲਿਆ ਆਪਾਂ, ਬਿਲਕੁਲ ਸਿੱਧਾ ਕਾਨ ਕੱਢ ਕੇ ਨਾ ਇੱਥੋਂ ਫੱਟੀ ਦੇ ਨਾਲ। ਤਾਂਹੀਓ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਆਹ ਫੱਟੀ ਲਾਜ਼ਮੀ ਭੈਣਾਂ ਲਿਆ ਕੇ ਰੱਖਣ ਘਰੇ, ਬਿੰਦੇ ਝੱਟੇ ਆਪਾਂ ਨੂੰ ਇਹਦੀ ਲੋੜ ਰਹਿੰਦੀ ਹੈਗੀ। ਲਓ ਜੀ, ਹੁਣ ਇਹਨਾਂ ਦੀ ਜਿਹੜੀ ਹਿੱਪ ਆ ਉਹ ਵੀ ਇੱਕੋ ਜਿਹੀ ਆ, ਘੇਰਾ ਵੀ ਇੱਕੋ ਜਿਹਾ, ਕਮਰ ਵੀ ਉਨੀ ਹੈਗੀ। ਤਾਂ ਪੌਣੇ ਕੁ ਪੱਚੀ ਆਪਾਂ ਸਾਢੇ ਚੌਵੀ ਮੰਨ ਕੇ ਚੱਲੋ, ਕਿਉਂਕਿ ਪੌਣੇ ਪੱਚੀ ਤਾਂ ਆਪ ਹੀ ਰਹਿ ਜੂਗੀ ਹਨਾ, ਜਦੋਂ ਆਪਾਂ ਪੂਰਾ ਪੂਰਾ ਰੱਖਿਆ ਉਸ ਹਿਸਾਬ ਨਾਲ। ਸਾਢੇ ਚੌਵੀ, ਸਾਢੇ ਪੱਚੀ ਆਪਾਂ ਨੂੰ ਕੱਪੜਾ ਸਾਰਾ ਚਾਹੀਦਾ ਤਾਂ ਤੋਂ ਲੈ ਕੇ ਥੱਲੇ ਤੱਕ। ਇੱਥੋਂ ਕੰਨੀ ਛੱਡ ਕੇ ਸਾਢੇ ਚੌਵੀ, ਕੰਨੀ ਛੱਡ ਕੇ ਆਪਾਂ ਕਿੰਨਾ ਰੱਖਣਾ, ਸਾਢੇ ਪੱਚੀ। ਹਾਂ, ਸਾਢੇ ਪੱਚੀ ਇੱਥੋਂ ਵੀ ਆਪਾਂ ਰੱਖਾਂਗੇ ਸਾਢੇ ਪੱਚੀ। ਹਾਂ ਠੀਕ ਆ, ਕੰਨੀ ਕੱਢਤੀ ਨਾ ਆਪਾਂ। ਕੰਨੀ ਕੱਢਣ ਤੋਂ ਬਾਅਦ ਹੁਣ ਆਪਣੇ ਕੋਲ ਕਿੰਨਾ ਬਚਣਾ ਕੱਪੜਾ, ਸਾਢੇ ਪੱਚੀ। ਆਪਾਂ ਸਾਢੇ ਪੱਚੀ ਤੇ ਕਟਾਈ ਵੀ ਕਰ ਦਾਂਗੇ। ਜਿੱਧਰੋਂ ਆਪਾਂ ਕਾਨ ਕੱਢਿਆ ਉਹ ਪਾਸਾ ਥੱਲੇ ਰੱਖਿਆ ਕਰੋ, ਜਿਹੜੀ ਸਾਈਡ ਤੋਂ ਆਪਾਂ ਕਾਨ ਕੱਢਿਆ ਨਾ। ਇੱਕ ਚੀਜ਼ ਹੋਰ ਧਿਆਨ ਰੱਖਿਆ ਕਰੋ, ਜਿਹੜੇ ਕੋਈ ਬਜ਼ੁਰਗ ਭਾਰੇ ਆ ਜਾਂ ਹਨਾ ਕੱਦ ਕਾਠ ਲੰਮਾ, ਉਹਨੇ ਫੱਟੀ ਤੁਸੀਂ ਥੋੜ੍ਹੀ ਲੰਬੀ ਕਰ ਲਿਆ ਕਰੋ। ਆਹ ਫੱਟੀ ਜਿਵੇਂ ਨੋਰਮਲ ਆਪਾਂ ਪੰਦਰਾਂ ਕਰਦੇ ਹਾਂ ਸਣੇ ਗਲੇ ਦੇ ਹਨਾ, ਤੁਸੀਂ ਸੋਲਾਂ ਸਾਢੇ ਸੋਲਾਂ ਕਰ ਸਕਦੇ ਹੋ, ਉਹਨੇ ਕੋਈ ਦਿੱਕਤ ਨਹੀਂ। ਲਓ ਜੀ, ਇਹਨਾਂ ਦੀ ਹਿੱਪ ਆਪਾਂ ਨਹੀਂ ਪੀੜੀ ਕਰਨੀ, ਸਾਰਾ ਕੁੜਤਾ ਇੱਕੋ ਜਿਹੀ ਹੈ, ਖੁੱਲ੍ਹਾ ਪੀੜਾ। ਬਸ ਬਾਅਦ ਘਾਟ ਹੀ ਆਪਾਂ ਛੇੜਾਂਗੇ ਮਾੜੀ ਮੋਟੀ ਜਿੰਨੀ ਵੀ ਹੈਗੀ। ਬਾਕੀ ਨਾਪ ਨੂਪ ਦੱਸ ਦਿਆ ਕਰੋ ਜਿਹੜੀਆਂ ਭੈਣਾਂ ਨਹੀਂ ਲੈਣਾ ਆਉਂਦਾ ਹਨਾ, ਜਾਂ ਪੂਰਾ ਬੋਡੀ ਤੋਂ ਨਾਪ ਬਈ ਕਿਵੇਂ ਲੈਣਾ ਕੁੜਤੇ ਪਜਾਮੇ ਦਾ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਜਿਵੇਂ ਦੇ ਕਮੈਂਟ ਕਰਦੇ ਹੋ ਮੈਂ ਉਵੇਂ ਉਵੇਂ ਦੀ ਵੀਡੀਓ ਬਣਾਉਣਾ ਹੁੰਦਾ ਗਾ ਹਨਾ। ਕਮੈਂਟ ਤੁਹਾਡੇ ਸਾਰੇ ਪੜ੍ਹਦਾ, ਜਿਹੜੀਆਂ ਭੈਣਾਂ YouTube ਤੇ ਕਮੈਂਟ ਕਰਦੇ ਕਿ ਵੀ ਅੱਗੇ ਪਿੱਛੇ ਟਾਈਮ ਜ਼ਰੂਰ ਹੋ ਜਾਂਦਾ, ਮੈਂ ਪਰ ਮੈਂ ਸਾਰੇ ਕਮੈਂਟ ਪੜ੍ਹ ਕੇ ਫਿਰ ਉਸ ਤਰ੍ਹਾਂ ਦੀ ਵੀਡੀਓ ਬਣਾਉਣਾ ਹੁੰਦਾ। ਤਾਂ ਹੁਣ ਕਾਫੀ ਭੈਣਾਂ ਦੇ ਕਮੈਂਟ ਆ ਰਹੇ ਸੀ ਬਈ ਤੁਸੀਂ ਕੁੜਤੀ ਦੀ ਸਿਲਾਈ ਜ਼ਰੂਰ ਪਾਓ, ਹਨਾ। ਤਾਂ ਆਪਾਂ ਜਲਦੀ ਕੁੜਤੀ ਸਿਲਾਈ ਵੀ ਪਾ ਦਿਆਂਗੇ, ਲਾਈਨਿੰਗ ਵਾਲੀ ਦੀ ਵੀ ਤੇ ਸਿੰਪਲ ਦੀ ਵੀ। ਇਹ ਆ ਲਓ, ਬੈਕ ਪਾਸਾ ਆਪਣਾ ਲਗਭਗ ਇਹਨਾਂ ਦਾ ਇੰਚ ਸਵਾ ਇੰਚ ਚੱਕਾਂਗੇ, ਕਿਉਂਕਿ ਪੇਟ ਹੈਗਾ ਇਹਨਾਂ ਜ਼ਿਆਦਾ। ਇਹਨੂੰ ਤੁਸੀਂ ਡੇਢ ਇੰਚ ਤੱਕ, ਦੋ ਇੰਚ ਤੱਕ ਵੀ ਲਿਜਾ ਸਕਦੇ ਹੋ ਜੇ ਢਿੱਡ ਵਾਲਾ ਵੱਡਾ ਹੈਗਾ ਆਹ ਚੀਜ਼ ਨਾ। ਫਿਰ ਆਹ ਕੁੜਤਾ ਐ ਮੂਹਰੋਂ ਚੱਕਿਆ ਜਾਂਦਾ ਜੇ ਆਪਾਂ ਇਹਨੂੰ ਨਹੀਂ ਚੱਕਦੇ। ਆਹ ਬੈਕ ਆਪਣਾ ਫਰੰਟ ਵਾਲਾ ਪਾਸਾ ਆ ਗਿਆ, ਜਿਹੜਾ ਆਪਾਂ ਚੱਕਿਆ ਇਹ ਪਿਛਲਾ ਪਾਸਾ ਆ ਗਿਆ ਢੂਈ ਵਾਲਾ। ਇਹ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਉਸੇ ਤਰ੍ਹਾਂ ਜਿਵੇਂ ਆਪਾਂ ਖੋਲ੍ਹਿਆ ਸੀ ਉਵੇਂ ਇਹਨੂੰ ਬੰਦ ਕਰ ਦੇਣਾ। ਆਹ ਲੰਬਾਈ ਆਪਾਂ ਨੇ ਪੂਰਾ ਵੱਧ ਹੀ ਰੱਖਣੀ, ਕਿਉਂਕਿ ਕੱਪੜਾ ਧੋਣ ਤੋਂ ਬਾਅਦ ਫਿਰ ਵੀ ਸੁੰਗੜੂਗਾ ਹਜੇ। ਆਪਣੀ ਲੰਬਾਈ ਜਿਹੜੀ ਚਾਲੀ ਆ, ਆਪਾਂ ਨੂੰ ਇਕਤਾਲੀ ਚਾਹੀਦੀ ਸੀ, ਆਪਾਂ ਕਿੰਨੀ ਰੱਖੀ ਪਈ ਹੈ? ਸਾਢੇ ਇਕਤਾਲੀ, ਪੌਣੇ ਬਿਆਲੀ। ਵੱਧ ਦਾ ਕੋਈ ਦਿੱਕਤ ਨਹੀਂ, ਕਿਉਂਕਿ ਇੱਕ ਵਾਰੀ ਧੋਣ ਦੇ ਨਾਲ ਹੀ ਫਿਰ ਉੱਚਾ ਹੋ ਜਾਊਗਾ। ਜਿਹੜਾ ਮੋਢਾ ਥੱਲੇ ਰੱਖਣਾ ਉਹ ਨੌ ਇੰਚ ਰੱਖਣਾ ਪੂਰੇ ਬੰਦੇ ਦੇ, ਜਾਂ ਜੇ ਮੇਰੇ ਵਰਗੇ ਸਰੀਰ ਆ ਮੈਨੂੰ ਵੀ ਨੌ ਇੰਚ ਮੋਢਾ ਥੱਲੇ ਨੂੰ ਚਾਹੀਦਾ ਹੈਗਾ। ਤੀਰਾ ਹੈਗਾ ਇਹਨਾਂ ਦਾ ਉੱਨੀ ਇੰਚ, ਯਾਨੀ ਕਿ ਸਾਢੇ ਨੌ, ਆਪਾਂ ਕਰਨਾ ਵੀਹ ਇੰਚ, ਯਾਨੀ ਕਿ ਦਸ ਇੰਚ, ਇੱਕ ਇੰਚ ਵੱਧ। ਇਸ ਤਰ੍ਹਾਂ ਗਲਾਈ ਨਿਸ਼ਾਨ ਲਾਉਣਾ, ਜ਼ਿਆਦਾ ਡੂੰਘਾ ਨਹੀਂ ਕਰਨਾ। ਤੇ ਚਾਕਾਂ ਦੀ ਲੰਬਾਈ ਬੰਦੇ ਦੇ ਹਿਸਾਬ ਨਾਲ ਹੁੰਦੀ ਹੈ, ਸਾਰਿਆਂ ਦੇ ਪੰਦਰਾਂ ਤੇ ਨਹੀਂ ਹੁੰਦੀ, ਸਾਰਿਆਂ ਦੇ ਸੋਲਾਂ ਤੇ ਨਹੀਂ ਹੁੰਦੀ। ਕੱਦ ਕਾਠ ਜਿਵੇਂ ਹੈਗਾ ਬੰਦੇ ਦਾ, ਇਹਨਾਂ ਦੇ ਸੋਲਾਂ ਤੇ ਆਊਗੀ, ਆਪਾਂ ਸੋਲਾਂ ਤੇ ਵਾਲੇ ਬਸ ਇੱਥੋਂ ਫੀਤੇ ਨੂੰ ਥੱਲੇ ਨੂੰ ਕਰਨਾ। ਦੇਖੋ ਧਿਆਨ ਨਾਲ, ਪੰਦਰਾਂ ਤੇ ਆ ਗਿਆ ਨਾ, ਪੰਦਰਾਂ, ਬਾਰਾਂ ਤੇ ਫਿਰ ਪੰਜ, ਠੀਕ ਆ। ਇਹ ਨੁਕਤਾ ਪੱਕਾ ਪੱਲੇ ਵੱਲੋਂ ਪੰਦਰਾਂ ਬਾਰਾਂ ਪੰਜ, ਯਾਨੀ ਕਿ ਤਿੰਨ ਇੰਚ ਮੂੰਹ ਸੱਤ ਇੰਚ। ਜੇ ਤੁਹਾਨੂੰ ਐ ਸਮਝ ਆਉਂਦਾ ਐਵੇਂ ਕਰ ਸਕਦੇ ਹੋ। ਪੌਣੇ ਪੱਚੀ ਇਹਨਾਂ ਦੀ ਕਮਰ ਆ ਤੇ ਆਪਾਂ ਸਵਾ ਪੱਚੀ ਬਿਲਕੁਲ ਬਸ ਪੂਰਾ ਪੂਰਾ ਹੀ ਆ, ਝਾੜਨ ਦੀ ਲੋੜ ਨਹੀਂ ਹੈ ਨਾ, ਜਿੰਨਾ ਹੈਗਾ ਉਨਾ ਹੀ। ਦੋਨੇ ਸਾਈਡ ਗਿੱਜੇ ਆਪਾਂ ਦੋਨੇ ਟੱਕ ਲਾਵਾਂਗੇ। ਪਰ ਕੱਪੜਾ ਜ਼ਰੂਰ ਦਸ ਘੰਟੇ ਭਿਉਂ ਕੇ ਫਿਰ ਉਸ ਤੋਂ ਬਾਅਦ ਕੱਟਿਆ ਕਰੋ ਕਾਟਨ ਦਾ। ਕਈ ਭੈਣਾਂ ਪੁੱਛਦੀਆਂ ਵੀ ਕੱਪੜਾ ਤਹਿ ਲਾ ਕੇ ਭਿਉਣਾ ਕਿ ਕਿਵੇਂ, ਹੈ ਨਾ। ਤਹਿ ਲਾ ਕੇ ਨਹੀਂ ਭਿਉਣਾ, ਖੋਲ੍ਹ ਕੇ ਉਹਨੂੰ ਪੂਰਾ ਚੰਗੀ ਤਰ੍ਹਾਂ ਖੋਲ੍ਹ ਕੇ ਭਿਉਣਾ ਗਾ, ਫਿਰ ਕੱਪੜਾ ਸੁੰਗੜਨਾ। ਜੇ ਤਹਿ ਲਾ ਕੇ ਭਿਉਵਾਂਗੇ ਫਿਰ ਕੱਪੜੇ ਨੇ ਸੁੰਗੜਨਾ ਨਹੀਂ, ਭਾਵੇਂ ਲਾਈਨਿੰਗ ਆ, ਭਾਵੇਂ ਆਪਣਾ ਕੁੜਤਾ ਪਜਾਮਾ, ਭਾਵੇਂ ਲੇਡੀ ਸੂਟ, ਤਹਿ ਲਾ ਕੇ ਤੁਸੀਂ ਨਹੀਂ ਭਿਉਣਾ, ਖੋਲ੍ਹ ਕੇ ਭਿਉਇਆ ਕਰੋ ਚੰਗੀ ਤਰ੍ਹਾਂ ਉਹਨੂੰ ਬੱਠਲ ਬਾਲਟੀ 'ਚ ਨਾ। ਹੁਣ ਜਿਹੜਾ ਬੈਕ ਪੱਲਾ ਆਪਾਂ ਉਹਨੂੰ ਚੱਕਾਂਗੇ ਲਗਭਗ ਸਵਾ ਇੰਚ ਤੇ ਡੇਢ ਇੰਚ ਦੇ ਨੇੜੇ ਤੇ, ਠੀਕ ਆ। ਇੱਥੋਂ ਜਿੱਥੇ ਆਪਣਾ ਤੀਰਾ ਲੱਗੂ ਉਹ ਪਾਸਾ ਆ ਗਿਆ, ਇੱਥੇ ਟੱਕ ਦੇਵਾਂਗੇ। ਜੇ ਪਲੇਟਾਂ ਵਾਲਾ ਹੁੰਦਾ ਉਹਦੀ ਕਾਟ ਹੋਰ ਆ, ਜਿਹੜੀਆਂ ਭੈਣਾਂ ਨੇ ਉਹਦੀ ਕਾਟ ਦੇਖਣੀ ਆ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ ਬਈ ਪੁਰਾਣੇ ਨਾਪ ਦਾ, ਪੁਰਾਣੇ ਹਿਸਾਬ ਦਾ ਅਸੀਂ ਸੂਟ ਸਿੱਖਣਾ, ਵਾਲ ਵਾਲਾ ਜਿਹਦੇ ਪਿੱਛੇ ਵਾਲ ਹੁੰਦੇ ਆ ਤੇ ਮੂਹਰੇ ਵਾਲ ਹੁੰਦਾ, ਫਿਰ ਮੈਂ ਉਹਦੀ ਵੀਡੀਓ ਦੁਬਾਰੇ ਅਪਲੋਡ ਕਰ ਦੂੰਗਾ। ਤੇ ਕਾਲਰ ਹੈਗਾ ਸੋਲਾਂ ਇੰਚ, ਆਪਾਂ ਇੱਧਰ ਰੱਖਣਾ ਢਾਈ ਪੁਆਇੰਟ ਇੱਕ, ਨੀਚੇ ਨੂੰ ਪੌਣੇ ਤਿੰਨ। ਇਹ ਕਾਲਰ ਦੇ ਛੇਵਾਂ ਹਿੱਸਾ ਹੁੰਦਾ। ਜੇ ਐਂ ਤੁਹਾਨੂੰ ਨਹੀਂ ਸਮਝ ਆਉਂਦੀ ਤਾਂ ਵੈਸੇ ਤਾਂ ਐਂ ਸੌਖੀ ਸਮਝ ਆ ਜਾਂਦੀ ਹੈ ਵੀ ਪੰਦਰਾਂ ਵਾਲਾ ਦੇ ਢਾਈ ਇੰਚ ਤੇ ਸੋਲਾਂ ਵਾਲਾ ਦੇ ਢਾਈ ਪੁਆਇੰਟ ਇੱਕ। ਤੀਰਾ ਹੈਗਾ ਉੱਨੀ ਇੰਚ, ਇੱਥੋਂ ਤੀਰਾ ਆਪਣਾ ਤਿਆਰ ਉੱਨੀ ਹੈ ਨਾ, ਆਪਾਂ ਵੀਹ ਤਾਂ ਪਿਛਲਾ ਪਾਸਾ ਰੱਖਣਾ, ਮੂਹਰਲਾ ਉੱਨੀ ਤੋਂ ਘੱਟ ਰੱਖਣਾ ਇੱਕ ਸੂਤ ਹੋਰ। ਹਾਂ ਦੇਖ ਰਹੇ ਨਿਸ਼ਾਨ, ਬਿਲਕੁਲ ਇੰਨਾ ਤੀਰਾ ਆਪਣਾ ਹੈਗਾ, ਇਦੋਂ ਵੀ ਘੱਟ ਰੱਖ ਲਿਆ ਆਪਾਂ ਤਾਂ ਕਿ ਮੂਹਰੋਂ ਫਰੰਟ ਸਾਫ਼ ਰਵੇ। ਤੇ ਨੀਚੇ ਨੂੰ ਆਪਾਂ ਕਰਾਂਗੇ ਡਾਊਨ ਜਿਹੜਾ ਉਹ ਪੌਣੇ ਦੋ ਕਰਾਂਗੇ ਇਹਨਾਂ ਨੂੰ। ਤੇ ਜਿਹੜਾ ਫਰੰਟ ਹੈਗਾ ਇਹਨਾਂ ਦਾ ਉਹ ਸਵਾ ਨੌ ਇੱਥੋਂ ਤਿਆਰ, ਜਿੰਨਾ ਤਿਆਰ ਹੁੰਦਾ ਨਾ ਇੱਥੋਂ ਉਨਾ ਹੀ ਲਾ ਲਿਆ ਕਰੋ ਨਿਸ਼ਾਨ ਬਸ, ਕਿਉਂਕਿ ਉਨੀ ਬਟਨ ਟੇਕ ਲਾ ਕੇ ਫਿਰ ਫਿਰ ਫਰੰਟ ਆਪਣਾ ਸਵਾ ਨੌ ਤਿਆਰ ਰਹੂਗਾ। ਇਸ ਤਰ੍ਹਾਂ ਗਲਾਈ ਦੇ ਦੇਣੀ ਇਹਨੂੰ। ਲਓ ਜੀ, ਨਿਸ਼ਾਨ ਦੇ ਬਿਲਕੁਲ ਆਪਾਂ ਉੱਪਰ ਉੱਪਰ ਕੱਟਾਂਗੇ। ਜਿਹੜੀਆਂ ਭੈਣਾਂ ਫੇਸਬੁੱਕ ਵਗੈਰਾ ਚਲਾਉਂਦੀਆਂ ਉਹ YouTube ਤੋਂ ਵੀਡੀਓ ਚੱਕ ਕੇ ਫੇਸਬੁੱਕ ਦੇ ਗਰੁੱਪਾਂ ਦੇ ਵਿੱਚ ਜ਼ਰੂਰ ਜ਼ਰੂਰ ਪਾਇਆ ਕਰੋ, ਠੀਕ ਆ, ਤਾਂ ਕਿ ਹੋਰਾਂ ਭੈਣਾਂ ਕੋਲ ਵੀ ਜਾਣਕਾਰੀ ਜਾ ਸਕੇ। ਲਓ ਜੀ, ਜਾਂ ਕਈ ਵਾਰੀ ਭੈਣਾਂ ਦੇ ਗਰੁੱਪ ਆਪਦੇ ਬਣੇ ਹੁੰਦੇ, ਉਹਨਾਂ ਦੇ ਵਿੱਚ ਵੀਡੀਓ YouTube ਤੋਂ ਚੱਕ ਕੇ ਜ਼ਰੂਰ ਪਾਇਆ ਕਰੋ, ਹਨਾ, ਤਾਂ ਕਿ ਹੋਰ ਵੀ ਕਿਸੇ ਨੂੰ ਜਾਣਕਾਰੀ ਦਾ ਲਾਹਾ ਮਿਲ ਸਕੇ। ਆਹ ਆਪਣੇ ਕੋਲੇ ਹੁਣ ਕੱਪੜਾ ਬਚਿਆ ਹੈਗਾ, ਇਹਦੀਆਂ ਆਪਾਂ ਬਾਹਾਂ ਕੱਟਣੀਆਂ, ਟੇਢੀਆਂ ਬਾਹਾਂ ਅਣਸਰ ਦੇ ਨੂੰ ਕੱਢਣੀਆਂ ਆਪਾਂ ਰੇਬ, ਨਹੀਂ ਤਾਂ ਆਪਾਂ ਬਾਹਾਂ ਸਿੱਧੀਆਂ ਹੀ ਕੱਢਣੀਆਂ। ਹੁਣ ਕੱਪੜਾ ਆਪਾਂ ਸਾਰਾ ਦੂਰਾ ਕਰ ਲਾਂਗੇ, ਸਿੱਧਾ ਪਾਸਾ ਰੱਖਾਂਗੇ ਆਪਾਂ ਅੰਦਰ, ਠੀਕ ਆ। ਪੁਰਸੇ ਦਾ ਲਾਜ਼ਮੀ ਧਿਆਨ ਰੱਖਿਆ ਕਰੋ, ਕਈ ਵਾਰੀ ਆਪਾਂ ਨੂੰ ਕੀ ਹੁੰਦਾ ਵੀ ਆਪਾਂ ਧਿਆਨ ਨਹੀਂ ਦਿੰਦੇ, ਬਾਅਦ ਦੇ ਵਿੱਚ ਸਾਰਾ ਕੱਪੜਾ ਪੱਟਣਾ ਪੈਂਦਾ, ਪਰ ਫੱਟੀ ਵਾਲੇ ਦੇ ਵਿੱਚ ਕੀ ਹੁੰਦਾ ਜ਼ਿਆਦਾ ਦਿੱਕਤ ਆਉਂਦੀ ਆ, ਕਿਉਂਕਿ ਇੱਕ ਪਾਸੇ ਫੱਟੀ ਵੱਡੀ ਹੋ ਜਾਂਦੀ, ਫਿਰ ਸੂਟ ਪੈਸੇ ਭਰਨ ਵਾਲਾ ਕੰਮ ਹੋ ਜਾਂਦਾ, ਹਨਾ। ਤਾਂ ਕਰਕੇ ਪਹਿਲਾਂ ਧਿਆਨ ਰੱਖਿਆ ਕਰੋ, ਜੇ ਹਲਕੀ ਜਿਹੀ ਪੁੱਠ ਸਿੱਧ ਹੁੰਦੀ ਹੈ ਤਾਂ ਹਲਕੇ ਹਲਕੇ ਨਿਸ਼ਾਨ ਲਾ ਲਿਆ ਕਰੋ, ਇੱਕੋ ਹੱਥ ਰੱਖਿਆ ਕਰੋ, ਜਾਂ ਸਿੱਧਾ ਕੱਟਿਆ ਕਰੋ ਸੂਟ ਨੂੰ ਜਾਂ ਪੁੱਠਾ ਕੱਟਿਆ ਕਰੋ, ਹਨਾ। ਲਓ ਇਹਦੀ ਇੱਕ ਕਾਟ ਆਪਾਂ ਹੋਰ ਕੱਟਦੇ ਹੁੰਦੇ, ਇਹ ਬਾਂਹ ਖੋਲ ਕੇ ਕੱਟ ਰਹੇ ਆਪਾਂ, ਠੀਕ ਆ। ਜੇ ਕੱਪੜਾ ਵੱਧ ਹੋਵੇ ਤਾਂ ਸਾਰਾ ਕੱਪੜਾ ਦੂਹਰਾ ਹੋ ਜਾਂਦਾ ਹੁੰਦਾ। ਜਿਹੜੀਆਂ ਭੈਣਾਂ ਪੁਰਾਣੀਆਂ ਜੁੜੀਆਂ ਹੋਈਆਂ ਉਹਨਾਂ ਨੂੰ ਪਤਾ ਹੈਗਾ, ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਹੀ ਚੈਨਲ ਤੇ ਅੱਜ ਹੀ ਆਈਆਂ ਹਨਾ, ਉਹ ਸਾਰੀਆਂ ਵੀਡੀਓ ਦੇਖਣ ਜਾ ਕੇ ਜੇ ਫਿਰ ਉਹਨੂੰ ਸਾਰੀਆਂ ਪਤਾ ਲੱਗ ਜੂ ਕਿਵੇਂ ਕਿਵੇਂ ਕੱਟਾਂ, ਮੈਂ ਕੱਟਦਾ ਹੁੰਦਾ ਹਨਾ। ਆਹ ਲਓ, ਮੋਢਾ ਇਹਨਾਂ ਦਾ ਭਰਾ ਦਾ ਲਿਖਿਆ ਹੋਇਆ ਕਿੰਨਾ, ਦਸ ਦੂਣਾ ਵੀਹ। ਤੇ ਮੋਢਾ ਮਿਣਨਾ ਕਿਵੇਂ? ਅੱਜ ਇੱਕ ਬੇਬੇ ਬਜ਼ੁਰਗ ਫੋਨ ਕਰ ਰਹੇ ਸੀ ਵੀ ਮੈਂ ਕੁੜਤੀ ਬਣਾਈ ਬੈਠੀ ਹਾਂ, ਮੋਢਾ ਕਿੰਨਾ ਰੱਖਾਂ। ਤਾਂ ਮੋਢਾ ਤੁਸੀਂ ਕਿਵੇਂ ਮਿਣਨਾ, ਪਹਿਲਾਂ ਕੁੜਤੀ ਦਾ ਮੋਢਾ ਮਿਣ ਲਿਆ ਕਰੋ ਇੱਥੋਂ ਟੇਢੇ ਲੋਟ, ਜਿਹੜੀ ਬਣੀ ਵੀ ਕੁੜਤੀ ਹੁੰਦੀ ਆ ਉਹਦਾ ਐਂ, ਠੀਕ ਆ। ਉਸ ਮੋਢੇ ਨਾਲ ਫਿਰ ਇਸ ਮੋਢੇ ਨਾਲ ਜਦੋਂ ਆਪਾਂ ਜੋੜਨਾ, ਕਈ ਵਾਰੀ ਉਹਦੇ ਛਾਂਟ ਪਾਉਣੀ ਪੈਂਦੀ, ਇੱਥੋਂ ਮਾੜਾ ਮਾੜਾ ਇਸ ਤਰ੍ਹਾਂ ਕੱਟ ਦਿਆ ਕਰੋ, ਨਾਲ ਤਾਂ ਵਲ ਨਹੀਂ ਪੈਂਦੇ ਮੂਹਰੇ, ਠੀਕ ਆ, ਤੇ ਨਾਲੇ ਆਪਣਾ ਬਾਂਹ ਸਹੀ ਚੜ੍ਹ ਜਾਂਦੀ ਆ।
ਯਾਨੀ ਪਹਿਲਾਂ ਜ਼ਰੂਰ ਸਿੱਖ ਕੇ ਫਿਰ ਸ਼ੁਰੂ ਕਰਿਆ ਕਰੋ ਵੀ ਗਲਤ ਕੱਟ ਕੱਟਣ ਨੂੰ ਜਾਂ ਗਲਤ ਬਣਾਉਣ ਨੂੰ। ਮੈਂ ਕਾਫੀ ਵੀਡੀਓ 'ਚ ਪਹਿਲਾਂ ਵੀ ਕਿਹਾ, ਜੇ ਕੋਈ ਭੈਣ ਤੁਹਾਡੇ ਨੇੜੇ ਕੱਪੜੇ ਸਿਉਂਦੀ ਆ, ਭਾਵੇਂ ਤੁਸੀਂ ਪੈਸੇ ਦੇ ਕੇ ਸਿੱਖੋ, ਜੋ ਫ੍ਰੀ ਸਿਖਾਉਂਦੀ ਤਾਂ ਬਾਹਲੀ ਵਧੀਆ ਗੱਲ ਆ। ਜੇ ਪੈਸੇ ਦੇ ਕੇ ਵੀ ਕੋਈ ਸਿਖਾਉਂਦਾ ਤਾਂ ਚਲੋ ਪੈਸੇ ਦੇ ਕੇ ਸਿੱਖ ਲਓ, ਪਰ ਇੱਕ ਦੋ ਮਹੀਨੇ ਜ਼ਰੂਰ ਲਾਇਆ ਕਰੋ, ਹੈ ਨਾ। YouTube ਤੋਂ ਦੇਖ ਕੇ ਆਪਾਂ ਨੂੰ ਕੱਟਣ ਦਾ ਗਿਆਨ ਹੋ ਸਕਦਾ, ਪਰ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ। ਲਓ ਜੀ, ਆਪਾਂ ਨੀਚੇ ਤੋਂ ਰੱਖਾਂਗੇ ਇੱਥੋਂ ਮੋਢਾ ਵੀਹ, ਆਪਾਂ ਨੇ ਇੱਕੀ ਰੱਖਣਾ ਹੈ ਇਹ ਇਸ ਤਰ੍ਹਾਂ। ਆਹ ਵਾਲੀ ਜਿਹੜਾ ਆਪਾਂ ਨਿਸ਼ਾਨ ਲਾਉਣਾ ਉਹ ਚਾਰ ਇੰਚ ਇੱਥੋਂ, ਠੀਕ ਆ। ਇੱਕ ਮਿੰਟ ਰੁਕੋ, ਇਹਦੀ ਪੌਣੇ ਪੱਚੀ ਆ, ਹਨਾ। ਆਪਾਂ ਪੌਣੇ ਚੌਵੀ ਦੇ ਨਿਸ਼ਾਨ ਲਾਏ ਇੱਥੋਂ, ਇੱਕ ਇੰਚ ਘੱਟ। ਜਿੰਨੀ ਬਾਂਹ ਹੁੰਦੀ ਆ ਆਪਣੀ ਸਣੇ ਕਫ ਦੇ ਮਿਣੀ ਵੀ ਹੁੰਦੀ ਆ, ਬਿਨਾਂ ਕਫ ਤੋਂ ਕਦੇ ਬਾਂਹ ਨਹੀਂ ਮਿਣਨੀ, ਸਣੇ ਕਫ ਦੇ ਮਿਣਿਆ ਕਰੋ। ਆਹ ਵਾਲੀ ਸਿਉਣ ਤੋਂ ਲੈ ਕੇ ਨਾ ਤੇ ਕਫ ਤੇ ਸਣੇ, ਠੀਕ ਆ। ਕੂਹਣੀ ਲਾਜ਼ਮੀ ਮਿਣਿਆ ਕਰੋ, ਆਹ ਜੋੜ ਤੋਂ ਇੱਥੋਂ ਕੂਹਣੀ ਐ ਫੀਤਾ ਟਪਾ ਕੇ ਹਲਕੀ ਜਿਹੀ ਪਿਆਜ਼ ਨਾ ਵੀ ਕਿੰਨੀ ਹੈ ਸਹੀ ਕੂਹਣੀ, ਕੱਸ ਕੇ ਵੀ ਨਹੀਂ ਮਿਣਨੀ ਤੇ ਬੜੀ ਢਿੱਲੀ ਵੀ ਨਹੀਂ ਮਿਣਨੀ, ਜਿੰਨੀ ਅਗਲਾ ਕਹਿੰਦਾ। ਜੇ ਬਾਹਾਂ ਤਾਹਾਂ ਟੰਗਣੀਆਂ ਫਿਰ ਕੂਹਣੀ ਵੱਧ ਹੁੰਦੀ ਆ, ਜੇ ਕਿਸੇ ਨੇ ਬਾਹਾਂ ਤਾਹਾਂ ਨਹੀਂ ਟੰਗਣੀਆਂ, ਫਿੱਟ ਫਿੱਟ ਰੱਖਣੀਆਂ, ਫਿਰ ਕੂਹਣੀ ਘੱਟ ਹੁੰਦੀ ਆ। ਜਿਵੇਂ ਪੱਠੇ ਟੱਕੇ ਦਾ ਕੰਮ ਜਿਹੜੇ ਭਰਾ ਕਰਦੇ ਉਹਨਾਂ ਦੀ ਕੂਹਣੀ ਲਗਭਗ ਚੌਦਾਂ ਤੋਂ ਪੰਦਰਾਂ ਇੰਚ ਰੱਖਣੀ ਹੀ ਰੱਖਣੀ ਆ, ਇਹ ਚੀਜ਼ ਦਾ ਧਿਆਨ ਰੱਖਣਾ। ਇਹਨਾਂ ਦੀ ਕੂਹਣੀ ਚੌਦਾਂ ਸੀ, ਆਪਾਂ ਇੱਥੋਂ ਪੰਦਰਾਂ ਰੱਖ ਲਈ, ਮੂਹਰੋਂ ਛੇ ਇੰਚ ਰੱਖ ਲਈ। ਜੇ ਕੋਈ ਮੁੰਡਾ ਹੁੰਦਾ ਆਪਾਂ ਉਹਦੀ ਮੂਹਰੋਂ ਸਾਢੇ ਪੰਜ ਰੱਖਦੇ ਮੂਹਰੀ, ਤੇ ਇੱਥੋਂ ਸਾਢੇ ਛੇ ਕੂਹਣੀ ਤਿਆਰ ਰੱਖਦੇ। ਇਹ ਚੀਜ਼ਾਂ ਜ਼ਰੂਰ ਧਿਆਨ 'ਚ ਰੱਖਿਆ ਕਰੋ। ਚਲੋ ਆਹ ਫੱਟੀ ਇੱਥੋਂ ਐਂ ਲਾ ਲੈਣੀ, ਜ਼ਿਆਦਾ ਡੂੰਘਾਈ ਵੀ ਨਹੀਂ ਪਾਉਣੀ ਆਪਾਂ ਨੇ। ਪਹਿਲਾਂ ਇਸ ਨਿਸ਼ਾਨ ਦੇ ਨਾਲ ਮਿਲਾ ਲੈਣਾ, ਇਸ ਤੋਂ ਬਾਅਦ ਆਪਾਂ ਨੇ ਇਸ ਨਿਸ਼ਾਨ ਦੇ ਨਾਲ ਮਿਲਾ ਲੈਣਾ, ਠੀਕ ਆ। ਆਹ ਜਿਹੜੀ ਢਲਾਣ ਮੈਂ ਦਿੰਦਾ ਹੁੰਦਾ ਇਹ ਚਾਰ ਇੰਚ ਹੁੰਦੀ ਆ। ਕਾਫੀ ਬੀਬੀਆਂ ਦੇ, ਜੇ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਉਣਾ, ਜੇ ਇੱਥੇ ਪਿੱਛੇ ਜ਼ਿਆਦਾ ਬੁਲਬੁਲੇ ਬਣਦੇ ਆ ਨਾ ਇੱਥੇ, ਤਾਂ ਤੁਸੀਂ ਤਿੰਨ ਦੀ ਬਜਾਏ ਸਾਢੇ ਤਿੰਨ ਦੇ ਸਕਦੇ ਹੋ ਇਹਨੂੰ ਸ਼ੇਪ ਨੂੰ, ਫਿਰ ਇਹ ਘੱਟ ਜਾਂਦੇ ਆ ਇੱਥੇ ਆਹ ਚੀਜ਼ ਬੁਲਬੁਲੇ। ਤੇ ਕਈ ਮੈਂ ਅੱਜ ਵੀਡੀਓ ਦੂਸਰੀ 'ਚ ਵੀ ਦੱਸਿਆ ਸੀਗਾ, ਜੇ ਹੁਣ ਮੰਨ ਕੇ ਚਲੋ ਮੈਂ ਐਂ ਖੜ੍ਹ ਗਿਆ ਤਾਂ ਇੱਥੇ ਜ਼ਿਆਦਾ ਵਲ ਪੈ ਜਾਂਦੇ ਆ। ਜੇ ਤੁਸੀਂ ਇਸ ਤਰ੍ਹਾਂ ਖੜੋਗੇ ਬਿਲਕੁਲ ਸਹੀ ਤਾਂ ਵਲ ਨਹੀਂ ਪੈਂਦੇ, ਕਨਫਿਊਜ਼ ਨਾ ਹੋਇਆ ਕਰੋ। ਨੋਰਮਲ ਆ, ਜੇ ਆਪਾਂ ਐਂ ਖੜਾਂਗੇ ਤਾਂ ਅੱਗੇ ਨੂੰ ਮਾਸ ਇਕੱਠਾ ਹੋ ਗਿਆ, ਆਹ ਦੇਖੋ, ਠੀਕ ਆ। ਤਾਂ ਉਹ ਬੀਬੀਆਂ ਉਲਝ ਜਾਂਦੀਆਂ ਵੀ ਇੱਥੇ ਮੇਰੇ ਵਲ ਪੈਂਦੇ ਹਨ। ਜੇ ਤੁਸੀਂ ਸਿੱਧੇ ਖੜੋਗੇ ਇਸ ਤਰ੍ਹਾਂ ਤਾਂ ਵਲ ਨਿਕਲ ਵੀ ਜਾਂਦੇ ਆ। ਇਹ ਕੋਈ ਨੁਕਸ ਨਹੀਂ ਹੁੰਦਾ, ਕਈ ਵਾਰੀ ਆਪਣਾ ਖੜਨ ਦੇ ਵਿੱਚ ਹੀ ਫਰਕ ਪੈ ਜਾਂਦਾ। ਬਾਕੀ ਆਹ ਪਲੇਟਾਂ ਸਾਈਡ ਵਾਲੀਆਂ ਥੋੜ੍ਹੀਆਂ ਮੋਟੀਆਂ ਕਰ ਦਿਆ ਕਰੋ ਜੇ ਤੁਸੀਂ ਜ਼ਿਆਦਾ ਵਹਿਮ ਹੁੰਦਾ, ਹਨਾ। ਲਓ ਜੀ, ਇੱਧਰਲਾ ਪਾਸਾ ਡਾਊਨ ਰੱਖਣਾ, ਇੱਧਰਲੇ ਪਾਸੇ ਨੂੰ, ਇਹ ਚੀਜ਼ ਦਾ ਧਿਆਨ ਰੱਖਣਾ। ਸਮਝ ਆਉਂਦੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਜ਼ਰੂਰ ਦੱਸਿਆ ਕਰੋ ਵੀ ਹਾਂਜੀ ਬਾਈ ਸਾਨੂੰ ਸਮਝ ਆਉਂਦੀ ਆ, ਤਾਂ ਫਿਰ ਆਪਾਂ ਨੂੰ ਅੱਗੇ ਵਧਣ ਦਾ ਫਾਇਦਾ ਹੈ ਨਾ। ਜੇ ਤੁਹਾਨੂੰ ਸਮਝ ਨਹੀਂ ਲੱਗਦੀ ਫਿਰ ਆਪਾਂ ਨੂੰ ਅੱਗੇ ਵਧਣ ਦਾ ਹਜੇ ਕੋਈ ਫਾਇਦਾ ਨਹੀਂ। ਜਿਹੜੀਆਂ ਭੈਣਾਂ ਨੂੰ ਸਮਝ ਲੱਗਦੀ ਹੈ ਨਾ ਵੀ ਹਾਂਜੀ ਬਾਈ ਸਮਝ ਲੱਗਦੀ ਆ, ਜ਼ਰੂਰ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਦੱਬ ਕੇ ਨਾ, ਤਾਂ ਕਿ ਵੱਧ ਤੋਂ ਵੱਧ ਆਪਣਾ ਪਰਿਵਾਰ ਵੱਡਾ ਹੋ ਸਕੇ।
ਤੇ ਨਾਲੇ ਦੱਸਿਆ ਵੀ ਕਰੋ ਵੀ ਹਾਂਜੀ ਅਸੀਂ ਬਈ ਕੁੜਤਾ ਪਜਾਮਾ ਸਿੱਖਣਾ ਜਾਂ ਲੇਡੀ ਸੂਟ ਸਿੱਖਣੇ ਦੇ ਚਾਹਵਾਨ ਹਨਾ। ਜਿਹੜੀਆਂ ਭੈਣਾਂ ਕੁੜਤੇ ਨੂੰ ਸਿੱਖਣ ਦੇ ਚਾਹਵਾਨ, ਉਹ ਜ਼ਰੂਰ ਜ਼ਰੂਰ ਦੱਸਿਆ ਕਰੋ ਹਨਾ, ਤਾਂ ਕਿ ਆਪਾਂ ਜਿਹੜੀ ਸਿਲਾਈ ਦੀ ਵੀਡੀਓ ਆ ਉਹ ਪੂਰੀ ਮੁਕੰਮਲ ਪਾ ਸਕੀਏ। ਆਪਾਂ ਨੂੰ ਪਤਾ ਹੀ ਲੱਗ ਜੀ ਇੰਨੀਆਂ ਕੁ ਭੈਣਾਂ ਕੁੜਤੇ ਪਜਾਮੇ ਸਿੱਖਣਾ ਚਾਹੁੰਦੀਆਂ। ਆਹ ਮੂਹਰਲੇ ਪੱਲਿਆਂ 'ਤੇ ਇਸ ਤਰ੍ਹਾਂ ਨਿਸ਼ਾਨ ਆਪਾਂ ਲਾਉਣੇ ਹੁੰਦੇ ਆ ਤਾਂ ਕਿ ਬਣਾਉਣ ਵੇਲੇ ਸੌਖਾ ਹੋ ਜਾਂਦਾ। ਸਾਈਡ 'ਤੇ ਰੱਖਾਂਗੇ। ਹੁਣ ਜਿਹੜਾ ਕੁੜਤੇ ਦੇ ਨਾਲੋਂ ਕੱਪੜਾ ਲਿਆ ਸੀ ਪਹਿਲਾਂ ਉਹ ਚੋਂ ਦੇਖਿਆ ਕਰੋ ਵੀ ਆਪਣਾ ਤੀਰਾ ਨਿਕਲ ਸਕਦਾ, ਨਹੀਂ ਫਿਰ ਆਪਾਂ ਇੱਥੋਂ ਕੱਢਾਂਗੇ। ਤੀਰਾ ਹੈਗਾ ਉੱਨੀ ਇੰਚ। ਇਹ ਆਹ ਕੱਪੜਾ ਆਪਣਾ ਕੁੜਤੇ ਨਾਲੋਂ ਲਿਆ ਸੀਗਾ, ਨਿਕਲਿਆ ਹੋਊਗਾ ਨਾ ਤੀਰਾ ਆਪਣਾ, ਤਾਂ ਫਿਰ ਆਪਾਂ ਇੱਥੋਂ ਕੱਢਾਂਗੇ। ਦੋਨਾਂ ਨਾਲ ਇੱਕੋ ਜਿਹੇ ਕਰਕੇ ਉੱਨੀ, ਵੀਹ, ਸਾਢੇ ਵੀਹ ਜਾਂ ਘੱਟੋ ਘੱਟ ਇੱਕੀ ਇੰਚ, ਡੇਢ ਜਾਂ ਦੋ ਇੰਚ ਦਾ ਪੀਸ ਵੱਧ ਲਾ ਲਿਆ ਕਰੋ। ਇਹ ਇੱਥੋਂ ਕਈ ਵਾਰੀ ਘੱਟ ਜਾਂਦਾ ਕੱਪੜਾ। ਉੱਨੀ ਇੰਚ ਤੀਰਾ ਆਪਾਂ ਰੱਖਿਆ, ਵੀਹ, ਸਾਢੇ ਵੀਹ, ਇੱਕੀ। ਹੁਣ ਨਿਸ਼ਾਨ ਪੂਰੇ ਜਿਹੜੇ ਪੱਕੇ ਨਿਸ਼ਾਨ ਆਪਾਂ ਉਹ ਲਾ ਲਾਂਗੇ। ਉੱਨੀ ਇੰਚ ਤੇ ਇੱਥੋਂ ਵੀਹ ਇੰਚ, ਦਸ ਦੂਣਾ ਵੀਹ, ਇੱਧਰੋਂ ਕਿੰਨਾ ਚਾਰ ਇੰਚ, ਇੱਥੋਂ ਕਿੰਨਾ ਪੰਜ ਇੰਚ, ਇੱਧਰੋਂ ਕਿੰਨਾ, ਜਿੰਨਾ ਆਪਾਂ ਮੂਹਰਲਾ ਪੱਲਾ ਰੱਖਿਆ ਢਾਈ ਪੁਆਇੰਟ ਇੱਕ, ਤਾਂ ਤੁਸੀਂ ਢਾਈ ਪੁਆਇੰਟ ਇੱਕ ਇੱਥੋਂ ਡੇਢ ਕੁ ਇੰਚ ਦੀ ਡੂੰਘਾਈ ਪਾ ਲਿਆ ਕਰੋ, ਬਾਅਦ ਚ ਕਾਲਰ ਚੜਾਉਣ ਵੇਲੇ ਪਾ ਸਕਦੇ ਆਪਾਂ। ਜੇ ਇਸ ਤੋਂ ਅੱਗੇ ਦਾ ਸਟੈਪ ਜਿਹੜੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਵੀ ਬਾਈ ਅਸੀਂ ਬੈਨ ਚੜਾਉਣਾ ਨਹੀਂ ਆਉਂਦਾ ਜਾਂ ਬੈਨ ਵਾਲਾ ਕੁੜਤਾ ਸਿੱਖਣਾ, ਤਾਂ ਉਹ ਵੀ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ ਤਾਂ ਕਿ ਆਪਾਂ ਥੋੜ੍ਹਾ ਅਗਾਂਹ ਵੱਧ ਸਕੀਏ ਹੈ ਨਾ। ਇੱਥੇ ਰੋਕ ਕੇ ਇਸ ਤਰ੍ਹਾਂ ਦੀ ਗੋਲਾਈ ਦੇ ਦੇਣੀ ਆ, ਇੱਥੇ ਟੱਕ ਦੇਣਾ। ਇੱਧਰ ਇੱਧਰਲੇ ਪਾਸਿਓਂ ਹਲਕਾ ਜਿਹਾ ਲਾਜ਼ਮੀ ਚੱਕਣਾ, ਜਿਵੇਂ ਆਪਾਂ ਲੇਡੀ ਸੂਟ ਦੇ ਚੱਕਦੇ ਹੁੰਦੇ ਨਾ, ਹਲਕਾ ਜਿਹਾ। ਇਹ ਨਾ ਇੱਥੋਂ ਆਹ ਵਾਲੇ ਵਾਲਾਂ ਦਾ ਵਿੱਚ ਫਰਕ ਪੈਂਦਾ। ਇੱਕ ਲੜ ਚੱਕ ਕੇ ਆਪਾਂ ਇਹਦਾ ਨੰਬਰ ਪਾਵਾਂਗੇ। ਵੈਸੇ ਤਾਂ ਮੈਂ ਹਰ ਇੱਕ ਵੀਡੀਓ 'ਚ ਦੱਸਦਾ, ਜੇ ਕੋਈ ਭੈਣਾਂ ਨੇ ਭਰਾਵਾਂ ਵਾਸਤੇ ਕੱਪੜੇ ਲੈਣੇ ਹਨਾ, ਤਕਰੀਬਨ ਜਿਵੇਂ ਕੰਮ ਧੰਦੇ ਪਾਉਣ ਨੂੰ ਜਾਂ ਕੋਈ ਵਿਆਹ ਸ਼ਾਦੀ ਵਾਲੇ, ਜਾਂ ਵਾਟਰਪਰੂਫ ਕੱਪੜਾ ਜਿਵੇਂ ਆਉਂਦਾ ਗਾ ਜਿਹਦੇ ਉੱਤੇ ਠੰਡਾ ਵਗੈਰਾ ਡੋਲ੍ਹਦੇ ਨੇ, ਉਹ ਆਪਣੇ ਕੋਲੇ ਕੱਪੜੇ ਤਕਰੀਬਨ ਸਾਰੇ ਵਧੀਆ ਕੁਆਲਿਟੀਆਂ ਦੇ ਹੁੰਦੇ ਆ। ਜਿਵੇਂ ਲੇਲਣ, ਲੇਲਣ ਦੀ ਕੁਆਲਿਟੀ ਪੂਰੀ ਵਧੀਆ ਹੁੰਦੀ ਆ, ਸੀ ਆਰ ਆਮ ਦੇ ਕੱਪੜੇ ਵਧੀਆ ਹੁੰਦੇ ਆ, ਰੇਮੰਡ ਦੇ ਕੱਪੜੇ ਵਧੀਆ ਹੁੰਦੇ। ਇਸ ਤਰ੍ਹਾਂ ਦੇ ਕੁੜਤੇ ਪਜਾਮੇ ਭਾਵੇਂ ਬਾਹਰਲੀ ਕੰਟਰੀ ਦੇ ਵਿੱਚ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਮੇਰੇ ਤੋਂ ਸਕਦੇ ਹੋ ਤੁਸੀਂ ਅੰਮ੍ਰਿਤਪਾਲ ਕੌਰ ਜੀ ਦਾ ਨੰਬਰ ਫੋਨ 'ਤੇ ਗੱਲ ਕਰਕੇ ਕੁੜਤੇ ਦਾ ਨਾਪ ਲਿਖਾ ਕੇ ਬਣਵਾ ਸਕਦੇ ਹੋ। ਭਾਵੇਂ ਪੰਜਾਬ ਦੇ ਵਿੱਚ ਮੰਗਵਾਉਣੇ ਆ ਜਾਂ ਕਿਤੇ ਹੋਰ ਪੰਜਾਬ ਦੇ ਪਾਸੇ ਆਸੇ ਹਿੱਸੇ 'ਚ ਕੋਰੀਅਰ ਵਗੈਰਾ ਕਰਾਉਣੇ ਹੋਣ, ਤਾਂ ਤੁਸੀਂ ਫੋਨ 'ਤੇ ਪੇਮੈਂਟ ਕਰਕੇ ਆਪਦੇ ਕੱਪੜੇ ਬਣਵਾ ਸਕਦੇ ਹੋ। ਘਰੇ ਪਾਉਣ ਨੂੰ ਵੀ ਅਤੇ ਆਉਣ ਜਾਣ ਵਾਲੇ ਵੀ ਕੱਪੜੇ ਪੂਰੀ ਫੁੱਲ ਗਾਰੰਟੀ ਵਾਲੇ ਕੱਪੜੇ ਹੁੰਦੇ ਆ, ਮਹਿੰਗੇ ਵੀ ਹੁੰਦੇ ਆ ਅਤੇ ਸਸਤੇ ਵੀ ਹੁੰਦੇ। ਜੇ ਹੋਏ ਤੁਸੀਂ ਕਹੋਗੇ ਉਹੋ ਜਿਹੀ ਮਿਲ ਜਾਣਗੇ। ਮੇਨ ਤਾਂ ਤੁਹਾਨੂੰ ਇਹ ਹੈ ਵੀ ਉਲਾਂਭਾ ਦੇਣ ਦਾ ਮੌਕਾ ਨਹੀਂ ਦਿੱਤਾ ਜਾਊਗਾ, ਪੂਰੀ ਫੁੱਲ ਬਟਾ ਫੁੱਲ ਗਾਰੰਟੀ ਹੁੰਦੀ ਕੱਪੜੇ ਦੀ। ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਣਾ ਭੈਣਾਂ ਨੇ। ਦੁਬਾਰੇ ਫੇਰ ਇੱਕ ਵਾਰੀ ਕਹਿਣਾ ਵੀ ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਨੰਬਰ ਆਪਦਾ ਐਡ ਕਰਾਉਣਾ, WhatsApp ਦੇ ਉੱਪਰ ਜਾ ਕੇ ਨੀਚੇ ਨੰਬਰ ਲਿਖਿਆ ਹੋਇਆ ਉਹ 'ਤੇ ਬੋਲ ਕੇ ਭੇਜ ਦਿਆ ਕਰੋ, ਤਾਂ ਤੁਹਾਡਾ ਨੰਬਰ ਗਰੁੱਪ ਦੇ ਵਿੱਚ ਐਡ ਹੋ ਜਾਊਗਾ। ਤੁਹਾਡੇ ਕੋਲੇ ਵੀ ਦੋਨੇ ਚੈਨਲ ਵੀਡੀਓ ਵੀ ਆਉਣ ਲੱਗ ਜੂ, ਸਿਲਾਈ ਵਾਲੀ ਵੀਡੀਓ ਵੀ ਆਉਣ ਲੱਗ ਜੂ। ਧੰਨਵਾਦ, ਸਤਿ ਸ੍ਰੀ ਅਕਾਲ।